ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਜੇਲ੍ਹ ਜਾਣ ਕਰਕੇ ਇੱਕ ਪ੍ਰਮੁੱਖ ਵਿਰੋਧੀ ਆਵਾਜ਼ ਫਿਲਹਾਲ ਖਾਮੋਸ਼ ਹੈ ਅਤੇ ਹੁਣ ਪੰਜਾਬ ਦੇ ਹੱਕਾਂ ਤੇ ਪੰਜਾਬੀਆਂ ਨਾਲ ਹੁੰਦੇ ਹਰ ਕਿਸਮ ਦੇ ਧੱਕੇ ਖਿਲਾਫ ਉੱਠਣ ਵਾਲੀ ਇੱਕ ਹੋਰ ਅਹਿਮ ਆਵਾਜ਼ ਨੂੰ ਚੁੱਪ ਕਰਵਾਉਣ ਦੀ ਕੀ ਤਿਆਰੀ ਹੋ ਰਹੀ ਹੈ? ਸੱਤਾਧਾਰੀ ਆਮ ਆਦਮੀ ਪਾਰਟੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਉੱਤੇ ਇੱਕ ਤੋਂ ਬਾਅਦ ਇੱਕ ਤਿੱਖੇ ਹਮਲੇ ਕਰਦੇ ਸੁਖਪਾਲ ਸਿੰਘ ਖਹਿਰਾ ਖਿਲਾਫ ਇੱਕ ਨਵਾਂ ਮਾਮਲਾ ਦਰਜ ਕਰਨ ਦੀ ਅੰਦਰ ਖਾਤੇ ਤਿਆਰੀ ਹੋ ਰਹੀ ਹੈ। ਆਮਦਨ ਤੋਂ ਵੱਧ ਜਾਇਦਾਦ ਇਕੱਠੀ ਕਰਨ ਦਾ ਮਾਮਲਾ ਦਰਜ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ। ਇਹ ਜਾਣਕਾਰੀ ਸਾਡੀ ਨਹੀਂ, ਨਾ ਹੀ ਕਿਸੇ ਜ਼ਿੰਮੇਵਾਰ ਅਧਿਕਾਰੀ ਨੇ ਅਜਿਹੀ ਕੋਈ ਪੁਸ਼ਟੀ ਕੀਤੀ ਹੈ। ਇਹ ਤਾਂ ਖੁਦ ਸੁਖਪਾਲ ਖਹਿਰਾ ਨੇ ਖਦਸ਼ਾ ਜ਼ਾਹਿਰ ਕੀਤਾ ਹੈ। ਆਲ india kisan ਸੈੱਲ ਦੇ ਪ੍ਰਧਾਨ ਅਤੇ ਵਿਧਾਇਕ ਸੁਖਪਾਲ ਖਹਿਰਾ ਨੇ ਕਿਹਾ ਹੈ ਕਿ ਜਦੋਂ ਪੰਜਾਬ ਹੜ੍ਹਾਂ ਦੀ ਤਬਾਹੀ ਨਾਲ ਜੂਝ ਰਿਹਾ ਹੈ, ਉਹਨਾਂ ਨੂੰ 5 ਮਹੀਨੇ ਜੇਲ੍ਹ ਵਿੱਚ ਰੱਖਣ ਅਤੇ 5 ਝੂਠੇ ਕੇਸ ਦਰਜ ਕਰਨ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਿਆਸ ਬੁਝੀ ਨਹੀਂ ਲੱਗਦੀ। ਹੁਣ ਮੁੜ ਉਹਨਾਂ ਅਤੇ ਉਹਨਾਂ ਦੇ ਪਰਿਵਾਰ ਉੱਤੇ ਵਿਜੀਲੈਂਸ ਬਿਊਰੋ ਦੀ ਦਹਿਸ਼ਤ ਫੈਲਾਈ ਜਾ ਰਹੀ ਹੈ। ਹਲਕਾ ਭੁਲੱਥ ਤੋਂ ਸਮਰਥਕਾਂ ਨੂੰ ਈਡੀ ਵੱਲੋਂ ਰੋਜ਼ਾਨਾ ਪੁੱਛਗਿੱਛ ਲਈ ਬੁਲਾਇਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੁਖਪਾਲ ਖਹਿਰਾ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਸਰਕਾਰ ਉਹਨਾਂ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨਾਲ ਹੀ ਕਿਹਾ ਕਿ ਉਹ ਕਦੇ ਵੀ ਕਿਸੇ ਅਧਿਕਾਰਤ ਅਹੁਦੇ ਉੱਤੇ ਨਹੀਂ ਰਹੇ ਅਤੇ ਉਹਨਾਂ ਦੇ ਖਾਤਿਆਂ ਦੀ ਪਹਿਲਾਂ ਹੀ ਈਡੀ ਅਤੇ ਪੰਜਾਬ ਪੁਲਿਸ ਵੱਲੋਂ ਜਾਂਚ ਕੀਤੀ ਜਾ ਚੁੱਕੀ ਹੈ। ਇਸੇ ਲਈ 2023 ਵਿੱਚ ਕਥਿਤ ਝੂਠੇ ਐਨਡੀਪੀਐਸ ਐਕਟ ਕੇਸ ਵਿੱਚ ਗ੍ਰਿਫਤਾਰ ਕੀਤਾ ਸੀ। ਹੁਣ ਉਹਨਾਂ ਖਾਤਿਆਂ ਦੀ ਹੀ ਤੀਜੀ ਵਾਰ ਜਾਂਚ ਕੀਤੀ ਜਾ ਰਹੀ ਹੈ। ਵਿਸ਼ਵ ਭਰ ਵਿੱਚ ਵਸਦੇ ਪੰਜਾਬੀ ਜਾਣਦੇ ਨੇ ਕਿ ਇਹ ਪੰਜਾਬ ਦੇ ਹੱਕ ਵਿੱਚ ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਇੱਕ ਸਿਆਸੀ ਬਦਲਾਖੋਰੀ ਹੈ। ਸੁਖਪਾਲ ਖਹਿਰਾ ਕਹਿੰਦੇ ਨੇ, ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਂ ਅਜਿਹੇ ਝੂਠੇ ਕੇਸਾਂ ਤੋਂ ਡਰਨ ਵਾਲਾ ਨਹੀਂ ਹਾਂ ਅਤੇ ਮੈਂ ਆਪਣੇ ਲੋਕਾਂ ਅਤੇ ਪੰਜਾਬ ਲਈ ਆਪਣੀ ਆਵਾਜ਼ ਹਮੇਸ਼ਾ ਬੁਲੰਦ ਕਰਦਾ ਰਹਾਂਗਾ। ਉਹਨਾਂ ਕਿਹਾ ਕਿ ਜੇਕਰ ਸਰਕਾਰ ਦੁਬਾਰਾ ਕਿਸੇ ਝੂਠੇ ਕੇਸ ਵਿੱਚ ਫਸਾਉਂਦੀ ਹੈ ਤਾਂ ਇਹ ਆਪ ਆਗੂਆਂ ਵੱਲੋਂ ਕੀਤੀ ਜਾ ਰਹੀ ਬਦਲਾਖੋਰੀ ਹੋਏਗੀ। ਉਹਨਾਂ ਇਸ ਖਿਲਾਫ ਅਕਾਲ ਪੁਰਖ ਵਾਹਿਗੁਰੂ ਅਤੇ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਦਾ ਸਾਥ ਮੰਗਦਿਆਂ ਆਖਿਆ ਕਿ ਜਦ ਵੀ ਕਿਸੇ ਨਾਲ ਧੱਕਾ ਹੋਇਆ ਤਾਂ ਉਹ ਹਮੇਸ਼ਾ ਵਧੀਕੀ ਦਾ ਸ਼ਿਕਾਰ ਹੋਏ ਵਿਅਕਤੀ ਨਾਲ ਖੜ੍ਹੇ ਨੇ। ਬਿਕਰਮ ਮਜੀਠੀਆ ਨੂੰ ਅਜਿਹੇ ਹੀ ਮਾਮਲੇ ਵਿੱਚ ਗ੍ਰਿਫਤਾਰ ਕਰਕੇ ਜੇਲ੍ਹ ਭੇਜਣ ਵਾਲੀ ਸੂਬਾ ਸਰਕਾਰ ਕੀ ਸੱਚਮੁੱਚ ਇਸ ਦਿਸ਼ਾ ਵਿੱਚ ਅੱਗੇ ਵਧ ਰਹੀ ਹੈ? ਸੁਖਪਾਲ ਖਹਿਰਾ ਵੀ ਇੱਕ ਸਮੇਂ ਆਮ ਆਦਮੀ ਪਾਰਟੀ ਵਿੱਚ ਰਹੇ ਨੇ। ਉਹਨਾਂ congress ਛੱਡ ਕੇ ਝਾੜੂ ਫੜਿਆ ਸੀ। ਫਿਰ ਉਹਨਾਂ ਨੂੰ ਪਿਛਲੀ ਵਾਰ ਬਹੁਮਤ ਨਾ ਮਿਲਣ ਉੱਤੇ ਅਰਵਿੰਦ ਕੇਜਰੀਵਾਲ ਨੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦਾ ਨੇਤਾ ਵੀ ਬਣਾਇਆ ਸੀ। ਪਰ ਜਲਦ ਹੀ ਸੁਖਪਾਲ ਖਹਿਰਾ ਤੋਂ ਇਹ ਅਹੁਦਾ ਅਤੇ ਇਸ ਅਹੁਦੇ ਕਰਕੇ ਮਿਲੀ ਝੰਡੀ ਵਾਲੀ ਕਾਰ ਖੁੱਸ ਗਈ। ਉਸ ਤੋਂ ਬਾਅਦ ਉਹਨਾਂ ਆਮ ਆਦਮੀ ਪਾਰਟੀ ਛੱਡ ਕੇ congress ਦਾ ਹੱਥ ਫੇਰ ਫੜ ਲਿਆ। ਪਰ ਉਦੋਂ ਤੋਂ ਹੀ ਖਹਿਰਾ ਦੇ ਦਿਲ ਵਿੱਚ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਬਾਕੀ ਲੀਡਰਸ਼ਿਪ ਖਿਲਾਫ ਖੁੰਦਕ ਹੈ। ਇਸੇ ਖੁੰਦਕ ਵਿੱਚ ਹੀ ਸੁਖਪਾਲ ਖਹਿਰਾ ਕਈ ਵਾਰ ਜ਼ਿਆਦਾ ਵੀ ਬੋਲ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਅਤੇ ਪੰਜਾਬੀਆਂ ਲਈ ਹਮੇਸ਼ਾ ਖੜਨ ਅਤੇ ਲੜਨ ਕਰਕੇ ਹੀ ਉਹ ਰੜਕਦੇ ਨੇ। ਸੁਖਪਾਲ ਖਹਿਰਾ ਦਾ ਵੈਸੇ ਸੁਭਾਅ ਹੀ ਅਜਿਹਾ ਹੈ ਕਿ ਕਈ ਵਾਰ ਉਹ congress ਵਿੱਚ ਵੀ ਲਾਈਨ ਟੱਪ ਜਾਂਦੇ ਨੇ। ਉਹਨਾਂ ਦੇ ਰਾਣਾ ਗੁਰਜੀਤ ਸਿੰਘ ਸਣੇ ਕਈ ਕਾਂਗਰਸੀ ਆਗੂਆਂ ਨਾਲ ਵੀ ਦੁਸ਼ਮਣੀ ਦੀ ਹੱਦ ਵਰਗੇ ਮਤਭੇਦ ਨੇ। ਸੁਖਪਾਲ ਖਹਿਰਾ ਦਾ ਖਦਸ਼ਾ ਜੇ ਸੱਚ ਹੁੰਦਾ ਹੈ ਤਾਂ congress ਦੇ ਹੱਥ ਇਹ ਵੱਡਾ ਮੁੱਦਾ ਲੱਗੇਗਾ। congress ਪਾਰਟੀ ਉਹਨਾਂ ਦੀ ਪਿੱਠ ਉੱਤੇ ਆਵੇਗੀ ਅਤੇ ਸਰਕਾਰ ਖਿਲਾਫ ਇੱਕ ਨਵੇਂ ਸੰਘਰਸ਼ ਦਾ ਰਾਹ ਪੱਧਰਾ ਹੋਏਗਾ। ਉਧਰ ਪਰਵਾਸੀਆਂ ਦਾ ਮੁੱਦਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਇਹ ਮੁੱਦਾ ਦੇਸ਼ ਵਿੱਚ ਵੀ ਗਰਮ ਹੈ ਅਤੇ ਵਿਦੇਸ਼ਾਂ ਵਿੱਚ ਵੀ। ਇੱਕ ਪਾਸੇ ਹੁਸ਼ਿਆਰਪੁਰ ਵਿੱਚ ਬੱਚੇ ਨਾਲ ਹੋਈ ਦਿਲ ਦਹਿਲਾਉਣ ਵਾਲੀ ਘਟਨਾ ਨੇ parvasi ਮਜ਼ਦੂਰਾਂ ਖਿਲਾਫ ਭਾਰੀ ਰੋਹ ਪੈਦਾ ਕਰ ਦਿੱਤਾ ਹੈ। ਪੰਚਾਇਤਾਂ ਨੇ ਇਹਨਾਂ parvasi ਮਜ਼ਦੂਰਾਂ ਖਿਲਾਫ ਮਤੇ ਪਾਸ ਕਰਨੇ ਸ਼ੁਰੂ ਕਰ ਦਿੱਤੇ ਨੇ। ਕੁਝ ਥਾਵਾਂ ਉੱਤੇ ਰੋਸ ਪ੍ਰਦਰਸ਼ਨ ਵੀ ਹੋਏ ਨੇ। ਅਜਿਹੇ ਹੀ ਰੋਸ ਪ੍ਰਦਰਸ਼ਨ ਪ੍ਰਵਾਸੀਆਂ ਖਿਲਾਫ canada, england ਅਤੇ australia ਸਣੇ ਹੋਰ ਮੁਲਕਾਂ ਵਿੱਚ ਹੋ ਰਹੇ ਨੇ। ਜਿਹੜੇ ਲੋਕ ਭਈਆਂ ਖਿਲਾਫ ਜ਼ਹਿਰ ਉਗਲ ਰਹੇ ਨੇ, ਉਹਨਾਂ ਨੂੰ ਪੰਜਾਬ ਤੋਂ ਬਾਹਰ ਵਸਦੇ ਪੰਜਾਬੀਆਂ ਨੂੰ ਵੀ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਅਸੀਂ ਨਹੀਂ ਕਹਿੰਦੇ ਕਿ parvasi ਮਜ਼ਦੂਰਾਂ ਲਈ ਕੋਈ ਨਿਯਮ ਕਾਨੂੰਨ ਨਾ ਬਣਨ, ਸਗੋਂ ਇਹ ਸਖਤ ਬਣਾਏ ਜਾਣ, ਪਰ ਜਿਵੇਂ ਪੰਜਾਬ ਵਿੱਚੋਂ ਦੂਜੇ ਰਾਜਾਂ ਵਿੱਚੋਂ ਆਏ ਲੋਕਾਂ ਨੂੰ ਕੱਢਣ ਦੀ ਮੰਗ ਉੱਠਣ ਲੱਗੀ ਹੈ ਅਤੇ ਰੋਹ ਵਧਣ ਲੱਗਿਆ ਹੈ, ਸੋਚੋ ਉਵੇਂ ਹੀ ਹੋਰਨਾਂ ਸੂਬਿਆਂ ਵਿੱਚ ਪੰਜਾਬੀਆਂ ਲਈ ਹੋਣ ਲੱਗਾ ਤਾਂ ਹੋਣ ਵਾਲੇ ਭਾਰੀ ਜਾਨੀ ਅਤੇ ਮਾਲੀ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੋਏਗਾ? ਇਹ ਸੇਕ ਪੰਜਾਬ ਤੱਕ ਸੀਮਿਤ ਨਹੀਂ ਰਹਿਣਾ। ਪਹਿਲਾਂ ਹੀ ਵਿਦੇਸ਼ਾਂ ਵਿੱਚ ਪ੍ਰਵਾਸੀਆਂ ਖਿਲਾਫ ਰੋਸ ਮੁਜ਼ਾਹਰੇ ਹੋ ਰਹੇ ਨੇ। canada ਦੇ ਟੋਰਾਂਟੋ ਦੇ ਡਾਊਨਟਾਊਨ ਵਿੱਚ ਇਸ ਮੁੱਦੇ ਉੱਤੇ ਵੱਡੀ ਰੈਲੀ ਹੋ ਚੁੱਕੀ ਹੈ। australia ਵਿੱਚ ਅਜਿਹੀ ਰੈਲੀ ਵਿੱਚ ਭਾਰੀ ਗੁੱਸਾ ਵੀ ਦੇਖਣ ਨੂੰ ਮਿਲਿਆ ਸੀ ਅਤੇ ਭਾਰੀ ਭੀੜ ਵੀ ਜੁਟੀ ਸੀ। ਇਹ ਸੇਕ england ਤੱਕ ਪਹੁੰਚ ਗਿਆ ਹੈ। england ਵਿੱਚ ਵੀ ਵੱਡੀ ਗਿਣਤੀ ਲੋਕਾਂ ਨੇ ਇਕੱਠੇ ਹੋ ਕੇ immigrants ਖਿਲਾਫ ਰੋਸ ਮਾਰਚ ਕੀਤਾ ਸੀ। ਹੁਣ ਸੋਚੋ, ਜੇਕਰ ਇਹਨਾਂ ਦੇਸ਼ਾਂ ਤੋਂ ਵੀ ਪ੍ਰਵਾਸੀਆਂ ਨੂੰ ਕੱਢਣ ਦੀ ਮੰਗ ਇਸੇ ਤਰ੍ਹਾਂ ਉੱਠਣ ਲੱਗੀ ਤਾਂ ਕੀ ਹੋਏਗਾ? ਮੰਨਿਆ ਇਹ ਸੰਭਵ ਨਹੀਂ, ਪਰ ਇਸ ਨਾਲ ਜੋ ਸੋਚ ਪੈਦਾ ਹੁੰਦੀ ਹੈ ਉਹ ਅੱਗੇ ਜਾ ਕੇ ਕਿੰਨੀ ਹਿੰਸਕ ਅਤੇ ਘਾਤਕ ਹੋ ਸਕਦੀ ਹੈ, ਇਹ ਵੀ ਵਿਚਾਰਨਾ ਪੈਣਾ ਹੈ। ਜਿਸ ਬੱਚੇ ਨਾਲ ਇਹ ਘਿਨਾਉਣੀ ਘਟਨਾ ਵਾਪਰੀ, ਉਸ ਪੀੜਤ ਪਰਿਵਾਰ ਨੂੰ ਮਿਲਣ ਸੁਖਪਾਲ ਖਹਿਰਾ ਵੀ ਪੁੱਜੇ ਅਤੇ ਇੱਕ ਵਾਰ ਫੇਰ parvasi ਮਜ਼ਦੂਰਾਂ ਦਾ ਉਹਨਾਂ ਮੁੱਦਾ ਚੁੱਕਿਆ। ਉਹ ਕਈ ਸਾਲਾਂ ਤੋਂ ਹਿਮਾਚਲ ਪ੍ਰਦੇਸ਼, ਰਾਜਸਥਾਨ, ਗੁਜਰਾਤ ਅਤੇ ਹੋਰਨਾਂ ਸੂਬਿਆਂ ਵਰਗਾ ਕਾਨੂੰਨ ਪੰਜਾਬ ਅੰਦਰ ਲਾਗੂ ਕਰਨ ਦੀ ਮੰਗ ਕਰਦੇ ਆ ਰਹੇ ਨੇ।
ਸੁਨੇਹਾ ਇਹ ਹੈ ਮੇਰੇ ਵੀਰੋ ਕਿ ਠੀਕ ਹੈ, ਇਹਨਾਂ ਦਾ ਤਾਂ ਹੁਣ ਬਹੁਤ ਭਾਰੀ ਨੁਕਸਾਨ ਹੋ ਗਿਆ, ਉਹ ਤਾਂ ਆਪਾਂ ਬੱਚੇ ਨੂੰ ਸ਼ਾਇਦ ਵਾਪਸ ਨਹੀਂ ਲਿਆ ਸਕਦੇ, ਪਰ ਜਿਸ ਢੰਗ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਧੜਾ ਧੜ ਐਡੇ ਵੱਡੇ ਪੱਧਰ ਤੇ ਗੈਰ ਪੰਜਾਬੀ ਪਿਛਲੇ ਕੁਝ ਸਾਲਾਂ ਤੋਂ ਵਸ ਗਏ ਨੇ ਆਣ ਕੇ, ਉਹ ਔਰ ਉਹਦਾ ਬਹੁਤ ਵੱਡਾ ਨਤੀਜਾ ਇਹ ਨਿਕਲ ਰਿਹਾ ਕਿ ਕ੍ਰਾਈਮ ਬਹੁਤ ਵੱਧ ਰਿਹਾ ਵਾ। ਤੁਸੀਂ ਦੇਖ ਹੀ ਲਿਆ ਇਹਦੇ ਤੁਸੀਂ, ਅਗਰ ਅਸੀਂ ਤੁਹਾਨੂੰ ਫੋਟੋਜ਼ ਹੀ ਨਹੀਂ ਦਿਖਾ ਸਕਦੇ ਕਿ ਕਿਵੇਂ ਥਰਡ ਡਿਗਰੀ ਟੌਰਚਰ ਕਰਕੇ ਉਸ ਦੇ ਪ੍ਰਾਈਵੇਟ ਪਾਰਟਸ ਦੇ ਉੱਤੇ ਉਹਨੂੰ ਬਹੁਤ ਜ਼ਾਲਮਾਨਾ ਢੰਗ ਦੇ ਨਾਲ ਮਾਰਿਆ ਗਿਆ। ਇਹ ਤਾਂ ਹੋ ਗਿਆ ਇੱਕ ਇੰਡੀਵਿਜੂਅਲ ਦਾ ਇਸ਼ੂ, ਪਰ ਅਗਾਂਹ ਪੰਜਾਬ ਨੂੰ ਅਸੀਂ ਕਿਵੇਂ ਬਚਾਉਣਾ? ਕਿਉਂਕਿ ਪੰਜਾਬ ਇੱਕ ਛੋਟੀ ਜਿਹੀ ਸਟੇਟ ਹੈ ਔਰ ਪੰਜਾਬੀ ਭਾਸ਼ਾ ਕੇਵਲ ਦੇਸ਼ ਵਿੱਚ ਕੋਈ ਅਗਰ ਨੰਬਰ 1 ਤੇ ਜ਼ੁਬਾਨ ਬੋਲੀ ਜਾਂਦੀ ਤਾਂ ਪੰਜਾਬ ਆ। ਜੇ ਤੁਹਾਨੂੰ ਆਹ ਸਾਰੀਆਂ ਪੱਗਾਂ ਦਿਸਦੀਆਂ, ਠੀਕ ਹੈ, ਸਾਰੇ ਦੇਸ਼ ਵਿੱਚ ਸਾਡੇ ਸਿੱਖਾਂ ਦੇ ਪਰਿਵਾਰ ਵਸੇ ਹੋਏ ਨੇ, ਲੇਕਿਨ ਜਿਹੜੀ ਪਹਿਚਾਨ ਹੈ ਪੱਗ ਦੀ, ਉਹ ਸਾਡੇ ਇਕੱਲੇ ਪੰਜਾਬ ਦੇ ਵਿੱਚ ਆ। ਔਰ ਇਸ ਪੰਜਾਬ 'ਚ ਅਗਰ ਐਡੇ ਵੱਡੇ ਪੱਧਰ ਦੇ ਉੱਤੇ ਹਮਲਾ ਹੋ ਜਾਏਗਾ ਬਾਹਰੋਂ, ਜਿਹੜਾ ਕਿ ਪਿਛਲੇ ਕੁਝ ਸਾਲਾਂ ਤੋਂ ਤੁਰਿਆ ਆਉਂਦਾ, ਲਗਾਤਾਰ ਚੱਲੀ ਆਉਂਦਾ, ਤਾਂ ਫਿਰ ਤਾਂ ਮੈਨੂੰ ਲੱਗਦਾ ਕਿ ਵੱਧ ਤੋਂ ਵੱਧ ਨਹੀਂ ਤਾਂ ਇੱਕ ਦਹਾਕੇ ਦੀ ਗੱਲ ਹੈ ਕਿ ਸਾਡੀ ਜ਼ੁਬਾਨ ਵੀ ਉੱਡ ਜੂ ਇੱਥੋਂ, ਸਾਡੀਆਂ ਪੱਗਾਂ ਵੀ ਖਤਮ ਹੋ ਜਾਣਗੀਆਂ, ਸਾਡਾ ਸੱਭਿਆਚਾਰ ਵੀ ਖਤਮ ਹੋ ਜਾਊਗਾ ਤੇ ਸਾਡਾ ਜਿਹੜਾ ਇੱਥੇ ਪੰਜਾਬ ਦਾ ਇੱਕ ਭਾਈਚਾਰਕ ਸਾਂਝ ਉਹ ਵੀ ਖਤਮ ਹੋ ਜੂਗੀ। ਇਸ ਨੂੰ ਰੋਕਿਆ ਕਿਵੇਂ ਜਾ ਸਕਦਾ? ਬਹੁਤ ਸਾਰੇ ਪਿੰਡਾਂ ਦੀਆਂ ਗ੍ਰਾਮ ਪੰਚਾਇਤ ਮਤੇ ਪਾਉਣ ਲੱਗ ਗਈਆਂ ਹੁਣ। ਮੇਰਾ ਖਿਆਲ ਆ ਰੋਪੜ ਸਾਈਡ ਤੋਂ, ਹੁਸ਼ਿਆਰਪੁਰ ਸਾਈਡ ਤੋਂ ਬਹੁਤ ਲੋਕਾਂ ਨੇ ਪਾਈਆਂ। ਇਹ ਇਸ ਮਸਲੇ ਦਾ ਹੱਲ ਨਹੀਂਗਾ। ਇਹਦਾ ਹੱਲ ਹੈਗਾ ਕਿ ਪੰਜਾਬ ਦੀ ਵਿਧਾਨ ਸਭਾ ਜਿਹੜੀ ਕੰਪੀਟੈਂਟ ਅਥਾਰਟੀ ਆ, ਉਹ ਇੱਕ ਮਤਾ ਪਾਸ ਕਰੇ, ਇੱਕ ਕਾਨੂੰਨ ਲਾਗੂ ਕਰੇ। ਔਰ ਉਹਦੇ ਕਾਨੂੰਨ ਦੇ ਲਾਗੂ ਕਰਨ ਵਾਸਤੇ ਮੈਂ ਬਤੌਰ mla ਜਨਵਰੀ 2017 ਵਿੱਚ ਆਪਣੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਗਿਆ। ਉਹਨਾਂ ਨੂੰ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਲਾਅ ਹੈ ਆ, ਹੁਣ 2025 ਚ ਜਿਵੇਂ ਉੱਤਰਾਖੰਡ ਸਰਕਾਰ ਬੀਜੇਪੀ ਦੀ ਰੂਲ ਸਟੇਟ ਆ, ਉਹਨਾਂ ਨੇ ਕਾਨੂੰਨ ਬਣਾਤਾ, ਰਾਜਸਥਾਨ ਵਿੱਚ ਹੈ, ਗੁਜਰਾਤ ਵਿੱਚ ਹੈ, ਕਿ ਕੋਈ ਵੀ ਬਾਹਰੋਂ ਆਣ ਕੇ ਸਾਡੇ ਸੂਬੇ ਦੇ ਵਿੱਚ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਅਗਰ ਇਹ 2023 ਵਿੱਚ ਬਿੱਲ ਇੰਟਰੋਡਿਊਸ ਕੀਤਾ ਹੁੰਦਾ ਤਾਂ ਸ਼ਾਇਦ ਇਹਨਾਂ ਦਾ ਬੱਚਾ ਬਚ ਜਾਂਦਾ। ਸ਼ਾਇਦ ਕੱਲ੍ਹ ਇੱਕ ਲੜਕੀ ਦੇ ਉੱਤੇ ਵੀ ਹਮਲਾ ਕੀਤਾ ਗਿਆ, ਪ੍ਰੀਤ ਨਗਰ ਸੁਸਾਇਟੀ ਆ ਕਾਲੋਨੀ ਜਲੰਧਰ ਵਿੱਚ, ਉਹ ਤਾਂ ਲੋਕਾਂ ਦੀ ਹੁਸ਼ਿਆਰੀ ਦੇ ਕਰਕੇ ਲੜਕੀ ਨੂੰ ਬਿਲਕੁਲ ਉਹਨੂੰ ਬਲਾਤਕਾਰ ਕਰਨ ਦੇ ਪ੍ਰੋਗਰਾਮ ਵਿੱਚ ਇੱਕ parvasi ਸੀਗਾ, ਲੇਕਿਨ ਲੋਕਾਂ ਨੇ ਉੱਥੇ ਤੇ ਪੁਲਿਸ ਨੇ ਟਾਈਮ ਸਿਰ ਆਣ ਕੇ ਪਹੁੰਚ ਕੇ ਉਸ ਦਾ ਬਚਾ ਲਿਆ। ਪਰ ਕਿੰਨਿਆਂ ਨੂੰ ਤੁਸੀਂ ਐਵੇਂ ਬਚਾਓਗੇ? ਕਿੰਨਿਆਂ ਬੱਚਿਆਂ ਦੇ ਉੱਤੇ ਆਪਣੀ ਨਿਗਾਹ ਰੱਖੋਗੇ? ਔਰ ਕਿਵੇਂ ਆਪਾਂ ਆਪਣੇ ਪੰਜਾਬ ਦਾ ਇਹ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਪ੍ਰੋਟੈਕਟ ਕਰ ਸਕਦੇ? ਇੱਕੋ ਇੱਕ ਹੱਲ ਹੈ ਮੇਰੇ ਵੀਰੋ, ਪੰਚਾਇਤਾਂ ਦੇ ਮਤੇ ਪਾਉਣ ਨਾਲ 13,000 ਪਿੰਡ ਆ, 13,000 ਪਿੰਡਾਂ ਦੇ ਵਿੱਚ ਕਿਹੜੇ ਵੇਲੇ ਮਤੇ ਪੈਣਗੇ ਤੇ ਕਿੱਦਾਂ ਆਪਾਂ ਰੋਕਾਂਗੇ? ਇਹ ਪੰਜਾਬ ਸਰਕਾਰ ਕੰਪੀਟੈਂਟ ਅਥਾਰਟੀ ਆ, ਜੇ ਇਹ ਚਾਹਣ ਤੇ ਇਹ ਇੱਕ ਬਿੱਲ ਲਾਗੂ ਕੀਤਾ ਜਾਵੇ। ਔਰ ਮੈਂ ਤਾਂ ਇਹ ਕਹਿ ਰਿਹਾ ਵਾਂ, ਭਗਵੰਤ ਮਾਨ ਦੇ ਮੈਂ ਬਿਆਨ ਸੁਣ ਰਿਹਾ ਕਿ ਸਾਡੇ ਵੀ ਬੱਚੇ ਦੂਜੇ ਸੂਬਿਆਂ ਵਿੱਚ ਜਾਂਦੇ, ਇਹਦੇ 'ਚ ਬਹੁਤ ਅੰਤਰ ਆ।
ਕਿ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰਦੇ ਨੇ, canada ਤੇ ਅਮਰੀਕਾ ਤੇ australia ਵਗੈਰਾ ਜਾਂਦੇ ਨੇ। ਇੱਕ ਗੱਲ ਅੱਛੀ ਤਰ੍ਹਾਂ ਸਮਝੋ ਕਿ ਕੋਈ ਵੀ ਦੇਸ਼ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਇਜਾਜ਼ਤ ਨਹੀਂ ਦਿੰਦਾ ਕਿਸੇ ਬਾਹਰਲੇ ਨੂੰ ਆਉਣ ਨੂੰ। ਪਹਿਲੀ ਗੱਲ ਤਾਂ ਪਾਸਪੋਰਟ ਦੀ ਸ਼ਰਤ ਹੈ, ਫਿਰ ਵੀਜ਼ਾ ਸ਼ਰਤ ਹੈ, ਫਿਰ ਤੁਸੀਂ ਅਗਰ ਬਣਨਾ ਵਾ ਉੱਥੋਂ ਦੇ PR ਬਣਨਾ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਆ, ਤੇ ਐਡੇ ਵੱਡੇ ਪੁਲੰਦਾ ਕਾਗਜ਼ਾਂ ਦਾ ਲੈਂਦੇ ਨੇ, ਨਾਲ 25, 30, 50 ਲੱਖ ਰੁਪਇਆ ਲੈਂਦੇ, ਫਿਰ ਤੁਹਾਨੂੰ ਉੱਥੇ ਵਸਣ ਦਿੰਦੇ। ਭਗਵੰਤ ਮਾਨ, ਇੱਕ ਅੰਤਰ ਸਮਝੋ। ਦੂਸਰੀ ਇੱਕ ਹੋਰ ਗੱਲ ਅੱਛੀ ਤਰ੍ਹਾਂ ਸਮਝੋ ਕਿ ਪੰਜਾਬ, ਮੈਂ ਜਿੱਦਾਂ ਕਿਹਾ ਕਿ ਮਾਈਨੋਰਿਟੀ ਸਟੇਟ ਹੈ, ਸਾਡੀ ਆਬਾਦੀ ਪੰਜਾਬ ਦੇ ਵਿੱਚ ਸਿਰਫ ਇੱਥੇ ਅਸੀਂ ਕੁੱਲ ਬੈਠੇ ਆ। ਜੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਸ਼ਰਤਾਂ ਪੂਰੀਆਂ ਕਰਕੇ ਸਾਰੇ ਦੇਸ਼ਾਂ ਵਿੱਚ ਚਲੇ ਗਏ, ਓਕੇ ਆ, ਲੇਕਿਨ ਜਿਹੜੇ ਉਹਨਾਂ ਦੀ ਜਗ੍ਹਾ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਲੱਖਾਂ ਦੀ ਤਾਦਾਦ ਵਿੱਚ ਗੈਰ ਪੰਜਾਬੀ ਤੇ parvasi ਇੱਥੇ ਆ ਚੁੱਕੇ ਨੇ, ਜਿਨ੍ਹਾਂ ਦਾ ਕੋਈ ਟਰੈਕ ਰਿਕਾਰਡ ਨਹੀਂਗਾ, ਜਿਨ੍ਹਾਂ ਦਾ ਕੋਈ ਪੁਲਿਸ ਦੇ ਕੋਲ ਕਿਸੇ ਤਰ੍ਹਾਂ ਦਾ ਵੇਰਵਾ ਨਹੀਂਗਾ, ਚਾਹੇ ਉਹ ਕਿਸੇ ਵੀ ਸ਼ਹਿਰ ਵਿੱਚ, ਕਸਬੇ 'ਚ, ਬਸਤੀ 'ਚ ਆਣ ਕੇ ਵਸ ਗਏ ਨੇ ਔਰ ਬਹੁਤ ਸਾਰਾ ਕ੍ਰਾਈਮ ਅਨਡਿਟੈਕਟਡ ਹੈ। ਮੈਂ ਫਿਰ ਪੁਰਜ਼ੋਰ ਮੇਰੀ ਅਪੀਲ ਹੈ ਭਗਵੰਤ ਸਿੰਘ ਮਾਨ ਨੂੰ, ਸਾਡੇ ਚੀਫ ਮਿਨਿਸਟਰ ਹੋ, ਤੁਹਾਨੂੰ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਚੁਣਿਆ ਵਾ, ਤੁਸੀਂ ਘੱਟੋ ਘੱਟ ਹੋਰ ਨਹੀਂ ਕੁਝ ਕਰ ਸਕਦੇ ਤੇ ਜਿਵੇਂ ਦੂਸਰੀ ਸਟੇਟਸ ਨੇ ਇਹ ਲਾਅ ਬਣਾਇਆ, ਉਹ ਲਾਅ ਤਾਂ ਤੁਸੀਂ ਬਣਾ ਸਕਦੇ ਹੋ। ਤੁਸੀਂ 3 ਸਾਲ ਤੋਂ ਮੇਰਾ ਬਿੱਲ ਠੰਡੇ ਬਸਤੇ ਵਿੱਚ ਪਾ ਕੇ ਰੱਖਿਆ, ਬਹਾਨੇਸਾਜ਼ੀ ਕਰਦੇ ਹੋ। ਕੀ ਤੁਹਾਡੇ ਉੱਤੇ ਕੋਈ ਕੇਜਰੀਵਾਲ ਦਾ, ਸਿਸੋਡੀਆ ਦਾ, ਇਹਨਾਂ ਲੋਕਾਂ ਦਾ ਪ੍ਰੈਸ਼ਰ ਹੈ ਕਿ ਇੱਥੇ ਨਹੀਂ ਬਿੱਲ ਬਣਨਾ ਚਾਹੀਦਾ? ਇਹ ਬਿੱਲ ਤਾਂ ਜਾਂ ਤਾਂ ਹੋਵੇ ਨਾ ਕਿ ਅਸੀਂ ਕੋਈ ਇਹੋ ਜਿਹੀ ਗੱਲ ਕਰ ਰਹੇ ਜਿਹੜੀ ਦੇਸ਼ ਵਿੱਚ ਕਦੀ ਨਹੀਂ ਹੋਈ। ਹਿਮਾਚਲ ਪ੍ਰਦੇਸ਼ ਨੇ ਤਾਂ 50 ਸਾਲ ਪਹਿਲਾਂ ਬਣਾਇਆ ਹੋਇਆ। Doctor YS Parmar chief minister ਸੀਗੇ, ਦੂਰਅੰਦੇਸ਼ ਹੋਣੇ ਆ। ਉਹਨਾਂ ਨੇ ਕਿਹਾ ਮੈਂ ਆਪਣੀ ਛੋਟੀ ਜਿਹੀ ਸਟੇਟ ਆ ਹਿਮਾਚਲ, ਇਹਦੇ ਬਾਗ ਬਚਾ ਲਾਂ, ਇਹਦੇ ਲੋਕਾਂ ਦੀ ਆਪਣੀ ਜ਼ੁਬਾਨ ਬਚਾ ਲਾਂ, ਆਪਣਾ ਪਹਿਰਾਵਾ ਬਚਾ ਲਾਂ। ਉਹਨਾਂ ਨੇ 50 ਸਾਲ ਪਹਿਲਾਂ ਇਹ ਬਿੱਲ ਇੰਟਰੋਡਿਊਸ ਕੀਤਾ। ਤੁਸੀਂ ਹਿਮਾਚਲ ਵਿੱਚ 1 ਇੰਚ ਜ਼ਮੀਨ ਨਹੀਂ ਲੈ ਸਕਦੇ, ਸਰਕਾਰੀ ਨੌਕਰੀ ਨਹੀਂ ਲੈ ਸਕਦੇ, ਤੁਸੀਂ ਕਿਸੇ ਤਰ੍ਹਾਂ ਦਾ ਉੱਥੇ ਕੋਈ ਵੋਟਰ ਨਹੀਂ ਬਣ ਸਕਦੇ। ਅੱਜ ਪੰਜਾਬ ਸਰਕਾਰ ਨੂੰ ਜਦ ਤੱਕ ਤੁਸੀਂ ਲਾਅ ਨਹੀਂ ਬਣਾਉਂਦੇ, ਘੱਟੋ ਘੱਟ ਸਾਡੇ ਆਧਾਰ ਕਾਰਡ ਹੀ ਨਾ ਬਣਨ ਦਿਓ ਇਹਨਾਂ ਦੇ। ਇੱਕ ਆਧਾਰ ਕਾਰਡ ਬਿਹਾਰ ਤੇ ਉੱਤਰ ਪ੍ਰਦੇਸ਼ ਦਾ ਬਣਿਆ ਹੋਇਆ, ਇੱਕ ਆਧਾਰ ਕਾਰਡ ਡਬਲ ਇੱਥੇ ਬਣ ਰਿਹਾ। ਇਹਦਾ ਮਤਲਬ ਉਹ ਅਲਟੀਮੇਟਲੀ ਵੋਟਰ ਵੀ ਬਣ ਜਾਣਗੇ। ਔਰ ਵੋਟ ਚੋਰੀ ਦਾ ਕਿੱਡਾ ਵੱਡਾ ਇਲਜ਼ਾਮ ਚੱਲ ਰਿਹਾ ਇਸ ਵਕਤ ਦੇਸ਼ ਵਿੱਚ। Rahul Gandhi ਨੇ ਕਿੱਡਾ ਵੱਡਾ ਮਸਲਾ ਚੁੱਕਿਆ ਕਿ ਵੋਟਾਂ ਦੀ ਚੋਰੀ ਹੋ ਰਹੀ ਹੈ ਸਾਡੇ ਦੇਸ਼ ਵਿੱਚ। ਇੱਕ ਪੰਜਾਬ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ, SIR, ਚੋਣ ਕਮਿਸ਼ਨ ਨੇ ਸ਼ੁਰੂ ਕਰ ਦਿੱਤਾ ਵਾ। ਅਗਰ ਆਪਾਂ ਸਾਰਿਆਂ ਨੇ ਨਾ ਰੋਕਿਆ, ਇਹਨਾਂ ਦੇ ਆਧਾਰ ਕਾਰਡ ਨਾ ਕਟਵਾਏ, ਇਹਨਾਂ ਨੂੰ ਵੋਟਾਂ ਬਣਨ ਦਿੱਤੀਆਂ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ 2027 ਦੀ ਇਲੈਕਸ਼ਨ ਜਿਹੜੀ ਆ, ਉਹਦੇ ਅਲੱਗ ਨਤੀਜੇ ਤੇ ਅਲੱਗ ਰੰਗ ਹੋਣਗੇ। ਜਾਂ ਤਾਂ ਕੋਈ ਇਸ ਨੂੰ ਜਾਣਬੁੱਝ ਕੇ ਕਰਵਾ ਰਿਹਾ ਵਾ ਤੇ ਸਾਡੀ ਸਟੇਟ ਇਹਨੂੰ ਰੋਕ ਨਹੀਂ ਪਾ ਰਹੀ। ਦੂਸਰਾ ਮੈਂ ਕਹਿਣਾ ਚਾਹੁੰਦਾ ਕਿ ਆਪਾਂ ਕੋਈ ਵਾਇਲੈਂਸ ਨਹੀਂ ਕਰਨਾ ਬਿਲਕੁਲ ਵੀ। ਆਪਾਂ ਇੱਕ ਮੁੱਦਾ ਉਠਾ ਰਹੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਬਹੁਤ ਵੱਡੀ ਤਾਦਾਦ 'ਚ ਆ ਰਹੇ ਨੇ। ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਅਸੀਂ ਪੰਜਾਬ ਦੇ ਬਾਹਰ ਕੋਈ ਜੀ ਕੰਡੇ ਵਾਲੀ ਤਾਰ ਲਾ ਦੇਣੀ ਆ, ਅਸੀਂ ਕਿਸੇ ਨੂੰ ਆਉਣ ਹੀ ਨਹੀਂ ਦੇਣਾ, ਇਹ ਨਹੀਂ ਮੈਂ ਕਹਿ ਰਿਹਾ। ਅਸੀਂ ਕਹਿੰਦੇ ਕਿ ਸਿਰਫ ਇੱਕ ਕਾਨੂੰਨ ਹੋਣਾ ਚਾਹੀਦਾ, ਉਹਦੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਜਿਹੜਾ ਮਰਜ਼ੀ ਆਵੇ, ਕੰਮ ਵੀ ਕਰੇ, ਵਪਾਰ ਵੀ ਕਰੇ, ਇੰਡਸਟਰੀ ਵੀ ਲਾ ਸਕਦੇ ਆ। ਪਰ ਜਦੋਂ ਆਪਾਂ ਬਿਨਾਂ ਸ਼ਰਤ ਤੋਂ ਰੈਂਡਮਲੀ ਆਉਣੇ ਤਾਂ ਫਿਰ ਹਸ਼ਰ ਇਹ ਹੋਵੇਗਾ ਜਿਹੜਾ ਇਹਨਾਂ ਦੇ ਬੱਚੇ ਨੂੰ ਇਹਦਾ ਖਮਿਆਜ਼ਾ ਭੁਗਤਣਾ ਪਿਆ।